ਖਤਰਾ ਹੈ ਵੀ ਜੇ ਪੀਲੀ ਪਲੇਟ ਵਾਲੀ ਨਾਲ ਕੰਮ ਚੱਲੂਗਾ। ਜਿਵੇਂ ਆਪਣੇ ਅੰਗਰੇਜ਼ ਮਰ ਗਏ ਸੀ, ਬਹੁਤ ਪੁਰਾਣੀ ਗੱਲ ਹੈ, ਉਹਨੇ ਟੈਕਸੀ ਗੱਡੀ ਕਰਾਈ ਸੀ ਤੇ ਉਹਨਾਂ ਨੇ ਟੈਕਸੀ ਗੱਡੀ ਆਈ ਨਹੀਂ ਪਰ
ਚਾਹੇ ਤੁਸੀਂ ਕੀਤਾ, ਚਾਹੇ ਬਾਹਰੋਂ ਆ ਕੇ ਕੀਤਾ। ਜਿਹੜਾ ਤੁਹਾਡੇ ਐਂ ਦੱਸੋ, ਸਰਕਾਰੀ ਨੰਬਰ ਪਲੇਟਾਂ ਕਿੰਨਿਆਂ ਦੇ ਲੱਗੀਆਂ? ਤੁਸੀਂ ਕਿੰਨੇ ਖੜੇ? ਤੇਰੇ ਇਕੱਲੇ ਦੇ ਲੱਗੀਆਂ ਹਾਈ ਸਕੂਲ ਦੀ? ਸਾਰਿਆਂ ਦੇ ਨਹੀਂ ਲੱਗੀਆਂ? ਨਹੀਂ ਲੱਗੀਆਂ ਨਾ? ਨਹੀਂ ਲੱਗੀਆਂ? ਕੀ ਉਹ ਤੁਹਾਨੂੰ ਅਲਾਉਡ ਹੈ? ਕੀ ਤੁਹਾਡੇ ਸਾਰੇ ਕੋਲ ਡਾਕੂਮੈਂਟ ਹੈਗੇ ਕਾ ਉਹਦੇ? ਜਗਾੜੂ ਰੇਹੜੀ ਦਾ ਕੋਈ ਡਾਕੂਮੈਂਟ ਨਹੀਂ ਬਣਦਾ, ਕੱਲਾ ਮੋਟਰਸਾਈਕਲ ਦਾ ਬਣਦਾ। ਨਹੀਂ ਬਣਦਾ ਨਾ ਰੇਹੜੀ ਦਾ? ਫੇਰ ਆਪਾਂ ਆਪ ਹੀ ਕ੍ਰਾਈਮ ਨੂੰ ਵਾਧਾ ਦੇ ਰਹੇ ਹਾਂ। ਕਿੱਥੇ ਤਾਂ ਅਸੀਂ ਕ੍ਰਾਈਮ ਨੂੰ ਘਟਾਉਣਾ ਰਲ ਕੇ ਤੇ ਕਿੱਥੇ ਆਪਾਂ ਉਹਨੂੰ ਉਹ ਕਰ ਰਹੇ ਹਾਂ, ਵਧਾ ਰਹੇ ਹੈਗੇ। ਬੰਦੇ ਬਾਹਰੋਂ ਆ ਕੇ ਧਰਨਾ ਦੇ ਕੇ ਤੁਸੀਂ ਕਿਹਾ
ਉਹ ਸਾਰਾ ਗਲਤੀ ਹੈ।
ਉਹ ਸਾਰਾ ਗਲਤ ਹੈ ਜੀ।
ਠੀਕ ਹੈ, ਇਹ ਤਾਂ ਇੱਕ ਐਵੇਂ ਹੀ ਭਾਈਬੰਦੀ ਹੈ ਕਿ ਤੁਸੀਂ ਭਾਈਬੰਦੀ ਦੇ ਨਾਲ ਸਾਨੂੰ ਥੋੜਾ ਜਿਹਾ ਸਹਾਰਾ ਦੇ ਦਿਓਗੇ ਤਾਂ ਸਾਡਾ ਰੁਜ਼ਗਾਰ ਚੱਲੀ ਜਾਊਗਾ। ਕਿਸੇ ਦਾ ਗੇੜਾ ਇੱਕ ਲੱਗ ਜਾਂਦਾ, ਕਿਸੇ ਦਾ ਦੋ ਲੱਗ ਜਾਂਦਾ, ਬੱਚੇ ਪਲੀ ਜਾਂਦੇ ਨੇ।
ਦੇਖੋ, ਤੁਹਾਡੇ ਹਰੇਕ ਬੰਦੇ ਗਰੀਬ ਬੱਚੇ ਹੈਗੇ, ਅਸੀਂ ਕਿਸੇ ਦਾ ਰੁਜ਼ਗਾਰ ਨਹੀਂ ਮਾਰਨਾ ਚਾਹੁੰਦੇ। ਠੀਕ ਹੈ, ਉਹਨਾਂ ਥੋੜਾ ਜਿਹਾ ਹਿਸਾਬ ਸੇ ਚੱਲੀ ਚੱਲੋ।
ਤੁਸੀਂ ਵੀ ਥੋੜਾ ਦੇਖ ਲਓ ਨਾ।
ਤੁਸੀਂ ਵੀ ਦੇਖੋ।
ਤੁਸੀਂ ਸਮਾਨ ਹੈ ਤਾਂ ਰੇਹੜੀ ਆ, ਸਮਾਨ ਪਾ ਲੈਣਾ ਛੋਟੇ ਹਾਥੀ ਦਾ ਉਹਦੇ 'ਚ।
ਛੋਟੇ ਹਾਥੀ ਦਾ ਉਹ ਪੈਂਦਾ ਨਾ।
ਮੈਂ ਅੱਜ ਵੀ
ਤੁਹਾਨੂੰ ਮੈਂ ਫੋਟੋ ਦਿਖਾਵਾਂ ਤੁਹਾਡਾ, ਜਿਹੜੇ ਜਗਾੜੂ ਰੋਡ ਦੇ ਉੱਤੇ ਨੇ, ਹਾਥੀ ਦਾ ਸਮਾਨ ਲੱਦਿਆ ਹੋਇਆ, ਛੋਟੇ ਹਾਥੀ ਦਾ।
ਲੱਦਿਆ ਹੁੰਦਾ ਜੀ।
ਹੈ ਕਿ ਨਹੀਂ?
ਲੱਦਿਆ ਹੁੰਦਾ ਜੀ, ਅਸੀਂ ਆਪ ਕਹੀ ਜਾਂਦੇ ਜੀ।
ਅਸੀਂ ਆਪ ਗਲਤ ਕਹਿੰਦੇ ਜੀ, ਅਸੀਂ ਆਪ।
ਫਿਰ ਉਹਨਾਂ ਦਾ ਆਪਦੇ ਡਾਕੂਮੈਂਟ ਸਾਰੇ ਪੂਰੇ ਕਰਾ ਲਓ, ਠੀਕ ਹੈ? ਜੇ ਅਸੀਂ ਉੱਥੇ ਵੀ ਤੁਹਾਡੇ ਗਲਤ ਚਲਾਨ ਕੱਟਾਂਗੇ, ਫਿਰ ਤੁਸੀਂ ਸਾਡੇ ਖਿਲਾਫ ਜਿਵੇਂ ਮਰਜ਼ੀ ਧਰਨਾ ਬਣਦੇ ਕਰ ਲਿਓ। ਲੇਕਿਨ ਜੇ ਤੁਹਾਡੇ ਕੋਲ ਪੂਰੇ ਨਹੀਂ ਹੁੰਦੇ, ਫਿਰ ਵੀ ਤੁਸੀਂ ਕਰੋਗੇ, ਫਿਰ ਆਪਾਂ ਉਸ ਹਿਸਾਬ ਨਾਲ ਚੱਲ ਪਾਂਗੇ। ਉਹਦਾ ਹੱਥ ਨੂੰ ਹੱਥ ਹੈ। ਜੇ ਤੁਸੀਂ ਸਾਡੇ ਨਾਲ ਚੱਲੋਗੇ, ਡਾਕੂਮੈਂਟ ਸਾਰੇ ਪੂਰੇ ਕਰਕੇ ਚੱਲੋਗੇ, ਅਸੀਂ ਕੁਝ ਨਹੀਂ ਕਹਿੰਦੇ। ਜਦੋਂ ਡਾਕੂਮੈਂਟ ਨਹੀਂ ਪੂਰੇ ਕਰੋਗੇ, ਫਿਰ ਅਸੀਂ ਜਿਹੜਾ ਗਲਤ ਹੈ ਉਹਨੂੰ ਗਲਤ ਕਹਿਣਾ ਤੁਹਾਡਾ ਫਰਜ਼ ਬਣਦਾ।
ਲਾਇਸੈਂਸ ਕਿੰਨੇ ਕੋਲੇ ਆ ਜਿਹੜੇ ਖੜੇ?
ਜਿਨ੍ਹਾਂ ਕੋਲ ਹੈ ਨਹੀਂ ਲਾਇਸੈਂਸ ਜੀ, ਉਹਨਾਂ ਨੂੰ ਕਰ ਦਿਓ, ਜਿਹਦੇ ਕੋਲ
ਲਾਇਸੈਂਸ ਜਿਨ੍ਹਾਂ ਕੋਲੇ ਹੈਗਾ, ਉਹ ਹੱਥ ਖੜੇ ਕਰੋ।
ਹੈ ਨਹੀਂ ਨਾ? ਫਿਰ ਆਹ ਤਿੰਨ ਬੰਦਿਆਂ ਕੋਲੇ ਲਾਇਸੈਂਸ ਹੈ। ਕੀ ਤੁਹਾਡੇ ਕੋਲ ਫਿਰ ਚਲਾ ਸਕਦੇ ਆਪਾਂ ਬਿਨਾਂ ਲਾਇਸੈਂਸ ਤੋਂ?
ਮੈਂ ਪੁੱਛਿਆ ਸੀ, ਮੈਨੂੰ ਕਹਿੰਦਾ ਤੇਰੀ 40 ਸਾਲ ਦੀ ਉਮਰ ਹੈ, ਉੱਤੇ ਹੈਗੀ ਤਾਂ ਬਣਾ ਨਹੀਂ ਸਕਦੇ।
ਕਿਉਂ ਨਹੀਂ ਬਣਦਾ?
ਮੋਟਰਸਾਈਕਲ ਰੇਹੜੀ ਪਾਈ ਬੰਦਾ ਹੈ।
ਬਰਾਏ ਮਿਹਰਬਾਨੀ, ਜਿਹੜਾ ਤੁਹਾਡਾ ਹੈਗਾ ਨਾ ਵੱਡੀ ਲੈਂਥ ਵਾਲੇ ਜਾਂ ਵਾਲਾ ਹਾਈਟ ਤੇ ਉਹ ਕਰਨਾ, ਉਹ ਨਾ ਕਰੋ। ਠੀਕ ਹੈ, ਆਪਦੇ ਲੈਵਲ ਤੋਂ ਉਹਨਾਂ ਕੁ ਕਰੀ ਚੱਲੋ ਵੀ ਤੁਹਾਡਾ ਰੋਟੀ ਪਾਣੀ ਦਾ ਵੀ ਚੱਲੀ ਚੱਲੇ, ਠੀਕ ਹੈ, ਤੁਹਾਡੀ ਗਰੀਬ ਮਾਰ ਵੀ ਨਾ ਹੋਵੇ, ਸਿਸਟਮ ਨਾਲ ਚੱਲੀ ਚੱਲੋ, ਕੋਈ ਗੱਲ ਨਹੀਂ।
ਬਈ ਹੁਣ ਆਪਣੇ ਬੰਦਿਆਂ ਨੂੰ ਉੱਥੇ ਜਾ ਕੇ ਰੋਡ ਤੇ ਕਹਿ ਦਿਓ ਵੀ ਸਰੀਆ ਨਾ ਲੱਦਣ। ਜਿਹਦੇ ਕੋਲ ਕਾਗਜ਼ ਪੱਤਰ ਨਾਲ ਸਾਨੂੰ ਮਗਰ ਨਾ ਬੁਲਾ ਵੀਰ ਬਣ ਕੇ, ਅਸੀਂ ਮਗਰ ਨਹੀਂ ਜਾਣਾ ਕਿਸੇ ਦੇ।
ਜੋ ਰੇਹੜੀ ਦੇ ਵਿੱਚ ਆ, ਉਹ ਸਮਾਨ ਲੱਦਣਾ।
ਅਸੀਂ ਦੇਖੋ ਵੀ ਜਿਹੜੇ ਪਾਈਪਾਂ ਢੋਣ ਵਾਲੇ ਆ, ਸਰੀਆ ਢੋਣ ਵਾਲੇ ਆ, 20 ਫੁੱਟ ਦੀਆਂ ਜਿਹਨਾਂ ਕੋਲੇ ਪਾਈਪਾਂ ਲੰਮੀਆਂ ਪਾਈਆਂ ਮਿਲ ਜਾਣਗੀਆਂ, ਚਾਹੇ ਉਹਦੇ ਕਾਗਜ਼ ਪੂਰੇ ਆ, ਉਹਦਾ ਚਲਾਨ ਕੱਟੀ ਹੋਊ।
ਠੀਕ ਹੈ ਨਾ, ਮੈਂ ਉਦੋਂ
ਕਿਉਂ ਉਹ ਅੱਜ ਉਹ ਆਪਦਾ ਲਾਲਚ ਕਰਦੇ ਆ, ਕੱਲ ਨੂੰ ਉਹ ਪਤਾ ਕੀ ਹੈ, ਕਿਸੇ ਦਾ ਨੁਕਸਾਨ ਕਰਨਗੇ।
ਨੁਕਸਾਨ ਤੋਂ ਹੀ ਰੋਕਦੇ ਹਾਂ।
ਹਾਂਜੀ, ਠੀਕ ਹੈ ਕਿ ਨਹੀਂ? ਜੇ ਕਿਸੇ ਦਾ ਨੁਕਸਾਨ, ਜਿਵੇਂ ਅਫਸਰਾਂ ਨੇ ਆਪਾਂ ਨੂੰ ਸਮਝਾਇਆਗਾ ਵੀ ਕਿਸੇ ਦਾ ਨੁਕਸਾਨ ਹੋ ਗਿਆ, ਤੁਹਾਡਾ ਘਰ ਲੱਗ ਜੂਗਾ।
ਹਾਂਜੀ, ਬੋਲੀਏ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਆ, ਅੱਜ ਦਫ਼ਤਰ ਟ੍ਰੈਫਿਕ ਪਹੁੰਚੇ ਹੋ?
ਅਸੀਂ ਟ੍ਰੈਫਿਕ ਦਫ਼ਤਰ ਦੇ ਵਿੱਚ ਇਸ ਕਰਕੇ ਪਹੁੰਚੇ ਸੀ ਵੀ ਜੋ ਸਾਡੀਆਂ ਜਗਾੜੂ ਰੇਹੜੀਆਂ ਨੇਗੀਆਂ ਜੀ, ਵੀ ਉਹ ਸਾਡਾ ਰੁਜ਼ਗਾਰ ਹੈਗਾ, ਅਸੀਂ ਬਣਾਇਆ ਆਪਦਾ, ਕਿਸੇ ਨੇ ਕਰਜ਼ਾ ਬਾਹਲਾ ਚੱਕ ਕੇ, ਕਿਸੇ ਨੇ ਥੋੜ੍ਹਾ ਚੱਕ ਕੇ। ਅਸੀਂ ਟ੍ਰੈਫਿਕ ਇੰਚਾਰਜ ਕੋਲੇ ਆਏ ਸੀਗੇ ਵੀ ਸਾਨੂੰ ਜੀ ਸਾਡਾ ਰੁਜ਼ਗਾਰ ਹੈ ਬੰਦ ਨਾ ਹੋਵੇ। ਸਾਨੂੰ ਟ੍ਰੈਫਿਕ ਇੰਚਾਰਜ ਦੇ ਅਫਸਰਾਂ ਨੇ ਬਹੁਤ ਸਾਥ ਦਿੱਤਾ ਹੈ ਤੇ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਇਹਨਾਂ ਨੂੰ ਪੂਰਾ ਸਾਥ ਦੇਵਾਂਗੇ ਜਿੰਨਾ ਵੀ ਸਾਨੂੰ ਕੋਈ ਸਾਥ ਦਿੱਤਾ ਜਾਵੇ।
ਕਈਆਂ ਕੋਲ ਕੋਈ ਕਾਗਜ਼ ਪੱਤਰ, ਡਰਾਈਵਿੰਗ ਲਾਇਸੈਂਸ ਨਹੀਂ, ਆਰਸੀ ਵੀ ਹੈ ਨਹੀਂ ਜੀ।
ਹਾਂਜੀ।
ਲੱਗਦਾ ਵੀ ਉਹ ਤਾਂ ਰੱਖਣੀ ਚਾਹੀਦੀ ਜਿਹੜੀ ਚੀਜ਼ ਬਣਾਉਣ ਵਾਲੀ ਹੈ।
ਹਾਂ, ਆਰਸੀ ਤੇ ਲਾਇਸੈਂਸ ਤਾਂ ਜੀ ਜ਼ਰੂਰੀ ਚਾਹੀਦਾ। ਕੱਲ੍ਹ ਨੂੰ ਸਾਡਾ ਕਿਸੇ ਬੰਦੇ ਦਾ ਨੁਕਸਾਨ ਹੋ ਜਾਂਦਾ ਹੈ, ਸਮਝੇ ਜੀ, ਜਾਂ ਸਾਡੀ ਗਲਤੀ ਨਾਲ ਹੋ ਜਾਂਦਾ ਹੈ ਜਾਂ ਇੱਕ ਦੂਸਰੇ ਦੀ ਗਲਤੀ ਨਾਲ ਹੋ ਜਾਂਦਾ ਹੈ।
ਸਾਡੇ ਹੋ ਜਾਂਦਾ ਜੀ।
ਜਦੋਂ ਸਾਡੇ ਕੋਲੇ ਕਾਗਜ਼ ਪੂਰੇ ਨਹੀਂ ਫਿਰ ਸਾਨੂੰ ਗਲਤ ਕਿਹਾ ਜਾਊਗਾ ਜੀ।
ਤੇ ਇੱਕ ਕੱਲ੍ਹ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਸੀ ਪੁਲਿਸ ਦੇ ਖਿਲਾਫ਼।
ਠੀਕ ਹੈ। ਹਾਂਜੀ, ਇੱਕ ਕੱਲ੍ਹ ਧਰਨਾ ਪ੍ਰਦਰਸ਼ਨ ਇਹਨਾਂ ਨੇ ਕੀਤਾ ਸਾਡੀ ਦੂਸਰੀ ਪਾਰਟੀ ਵਾਲਿਆਂ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਸੀਗਾ ਵੀ ਦੇਖੋ ਵੀ ਕੋਈ ਵੀ ਕੰਮ ਕਰਦੇ ਹਾਂ ਆਪਾਂ, ਜੇ ਆਪਾਂ ਗੌਰਮੈਂਟ ਦੇ ਐਂਟੀ ਹੋਵਾਂਗੇ ਤਾਂ ਗੌਰਮੈਂਟ ਆਪਾਂ ਨੂੰ ਕਦੇ ਨਹੀਂ ਬਖਸ਼ਦੀ, ਠੀਕ ਹੈ ਕਿ ਨਹੀਂ ਜੀ? ਤੇ ਗੌਰਮੈਂਟ ਦੇ ਨਾਲ ਅਸੀਂ ਐਂਟੀ ਨਹੀਂ ਹੋਣਾ ਚਾਹੁੰਦੇ। ਅਸੀਂ ਤਾਂ ਸਾਡੀ ਦੂਸਰੀ ਪਾਰਟੀ ਬਣੀ ਹੋਈ ਹੈ ਇਧਰ, ਕੀ ਕਹਿੰਦੇ ਹੁੰਦੇ ਆ ਜੀ, ਭੱਟੀ ਰੋਡ ਤੇ ਇੱਧਰ ਅਸੀਂ ਰਹਿੰਦੇ ਹਾਂ। ਅਸੀਂ ਗੌਰਮੈਂਟ ਦੇ ਐਂਟੀ ਹੋਣਾ ਨਹੀਂ ਚਾਹੁੰਦੇ। ਅਸੀਂ ਤਾਂ ਗੌਰਮੈਂਟ ਨੂੰ ਇਹੀ ਕਹਿੰਦੇ ਹਾਂ ਵੀ ਸਾਨੂੰ ਗੌਰਮੈਂਟ ਸਾਥ ਦੇਵੇ, ਅਸੀਂ ਗੌਰਮੈਂਟ ਨੂੰ ਸਾਥ ਦਿੰਦੇ ਹਾਂ ਜੀ, ਤੇ ਸਾਡਾ ਰੁਜ਼ਗਾਰ ਜਿਹੜਾ ਹੈਗਾ ਬੰਦ ਨਾ ਹੋਵੇ। ਇਹਨਾਂ ਦਾ ਅਫਸਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਅੱਜ ਰੁਜ਼ਗਾਰ ਦੇ ਵਾਸਤੇ ਸਾਨੂੰ ਇੱਕ ਹਰੀ ਝੰਡੀ ਦੇਤੀ।
ਇਹ ਵੀ ਗੱਲ ਕਹੀ ਜਾਂਦੀ ਹੈ ਵੀ ਕਈ ਕਬਾੜੀਆਂ ਤੋਂ ਮੋਟਰਸਾਈਕਲ ਲੈ ਲੈਂਦੇ ਆ, ਉਹ ਚੋਰੀ ਦੇ ਵੀ ਹੋ ਸਕਦੇ ਆ। ਲੱਗਦਾ ਵੀ ਇਸ ਤਰ੍ਹਾਂ ਨਹੀਂ ਲੈਣੇ ਚਾਹੀਦੇ?
ਨਹੀਂ, ਜਿਹੜਾ ਕੋਈ ਚੋਰੀ ਦਾ ਮੋਟਰਸਾਈਕਲ ਹੈ ਜਾਂ ਉਹਦੀ ਕੋਈ ਆਰਸੀ ਵਗੈਰਾ ਨਹੀਂ ਹੈ, ਚਲੋ ਓਵਰਡੇਟ ਹੋਈ ਹੈ, ਕਮ ਸੇ ਕਮ ਉਹਦੇ ਕੋਈ ਕਾਗਜ਼ ਪੱਤਰ ਤਾਂ ਹੋਣੇ ਚਾਹੀਦੇ ਜੀ ਕੋਲੇ। ਠੀਕ ਹੈ, ਚੋਰੀ ਤਾਂ ਚੋਰੀ ਹੈ ਜੀ। ਹੈਂ, ਸਿਆਣੇ ਕਹਿੰਦੇ ਆ ਕਿ ਚੋਰੀ ਲੱਖ ਦੀ ਤੇ ਚੋਰੀ ਕੱਖ ਦੀ ਵੀ। ਸਾਨੂੰ ਕੀ ਪਤਾ ਇਹ ਚੋਰੀ ਦੇ ਲਾਲਚ ਲੈ ਕੇ ਲਾ ਲੇ, ਮੁੜ ਕੇ ਸਾਡਾ ਜਿਹੜਾ ਬਣਿਆ ਹੋਇਆ ਉਹ ਵੀ ਚਲਿਆ ਜਾਊਗਾ ਜੀ।
ਤੁਹਾਡੀ ਦੋ ਯੂਨੀਅਨਾਂ ਹੈ ਜਿਵੇਂ ਤੁਸੀਂ ਦੱਸ ਰਹੇ ਹੋ, ਤੁਹਾਡਾ ਆਪਸ 'ਚ ਤਾਲਮੇਲ ਨਹੀਂ ਬੈਠਦਾ?
ਤਾਲਮੇਲ ਇਸ ਕਰਕੇ ਨਹੀਂ ਬੈਠਦਾ ਜੀ, ਜਦੋਂ ਬੰਦੇ ਬਾਹਰੋਂ, ਮਤਲਬ ਜਿਹੜੇ ਉਹ ਯੂਨੀਅਨ ਦੇ ਬੰਦੇ ਨੇ ਜਾਂ ਉਹ ਜ਼ਿਆਦੇ ਬੰਦੇ ਹੈਗੇ ਜੀ, ਉਹਨਾਂ ਨੇ ਬਾਹਰੋਂ ਬੰਦੇ ਮੰਗਾ ਕੇ ਆਪਣਾ ਪ੍ਰਦਰਸ਼ਨ ਵੱਡਾ ਕਰਿਆ। ਅਸੀਂ ਗਏ ਤਾਂ ਉਹਨਾਂ ਦੇ ਵਿੱਚ ਸੀਗੇ ਮੇਨ ਮੇਨ ਬੰਦੇ, ਪਰ ਅਸੀਂ ਚੁੱਪ ਕਰਕੇ ਬੈਠੇ। ਅਸੀਂ ਉੱਥੇ ਕੋਈ ਆਪਦੀ ਕੋਈ ਇੰਟਰਵਿਊ ਨਹੀਂ ਦਿੱਤੀ ਕਿਸੇ ਦੀ, ਕੋਈ ਕਿਸੇ ਦੇ ਬਰਖਲਾਫ ਗੱਲ ਨਹੀਂ ਕੀਤਾ। ਅਸੀਂ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣੀਆਂ। ਅਸੀਂ ਉਹ ਚੀਜ਼ ਨੂੰ ਦੇਖ ਕੇ ਅੱਜ ਇੱਥੇ ਟ੍ਰੈਫਿਕ ਇੰਚਾਰਜ ਕੋਲੇ ਪਹੁੰਚੇ ਹਾਂ ਵੀ ਉਹ ਗੌਰਮੈਂਟ ਦੇ ਐਂਟੀ ਚੱਲ ਰਹੇ ਆ, ਵੀ ਅਸੀਂ ਗੌਰਮੈਂਟ ਦੇ ਐਂਟੀ ਨਹੀਂ ਚੱਲਣਾ। ਸਾਡਾ ਵਾਰ-ਵਾਰ ਇਹੀ ਬਿਆਨ ਹੈ ਵੀ ਅਸੀਂ ਨਹੀਂ ਗੌਰਮੈਂਟ ਦੇ ਐਂਟੀ ਚੱਲਣਾ, ਵੀ ਸਾਡਾ ਰੁਜ਼ਗਾਰ ਐਵੇਂ ਨੁਕਰੀ ਚੱਲਦਾ ਰਹੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ, ਅੱਜ ਤੁਹਾਨੂੰ ਰੇਹੜੀਆਂ ਵਾਲੇ ਨਾਲ?
ਮੇਰਾ ਨਾਮ ਸਬ ਇੰਸਪੈਕਟਰ ਅਮਰੀਕ ਸਿੰਘ, ਇੰਚਾਰਜ ਟ੍ਰੈਫਿਕ ਬਠਿੰਡਾ। ਅੱਜ ਕੁਝ ਜਿਹੜੇ ਜਗਾੜੂ ਰੇਹੜੀਆਂ ਵਾਲੇ ਮੇਰੇ ਨਾਲ ਆਏ ਸੀ, ਜਿਨ੍ਹਾਂ ਨੇ ਆਬਜੈਕਸ਼ਨ ਕੀਤਾ ਕਿ ਸਾਡੇ ਜਿਹੜੇ ਕਿ ਜਗਾੜੂ ਰੇਹੜੀਆਂ ਤੇ ਧੱਕੇ ਨਾਲ ਚਲਾਨ ਕੀਤੇ ਜਾਂਦੇ ਆ ਜੀ। ਜਿਨ੍ਹਾਂ ਨੂੰ ਕਿ ਸਮਝਾਇਆ ਗਿਆ, ਦੇਖੋ ਵੀ ਜਿਹੜੀ ਜਗਾੜੂ ਰੇਹੜੀ ਆ, ਉਹ ਤਾਂ ਕਿਸੇ ਤਰੀਕੇ ਨਾਲ ਵੀ ਔਨ ਰੋਡ ਚੱਲ ਹੀ ਨਹੀਂ ਸਕਦੀ, ਕਿਉਂਕਿ ਕਿਸੇ ਉਹਦੇ 'ਚ ਨਹੀਂ ਆਉਂਦੀ, ਇਹ ਵਹੀਕਲ ਦੇ ਵਿੱਚ ਨਹੀਂ ਆਉਂਦੀ ਜੀ। ਜਿਹਦਾ ਕੋਈ ਇਹ ਨਾ ਤਾਂ ਕੋਈ ਟੈਕਸ ਭਰਦੇ ਆ, ਨਾ ਕੋਈ ਹੋਰ ਇਹਦਾ ਬੀਮਾ ਕਲੇਮ ਹੁੰਦਾ। ਇਹਨਾਂ ਨੂੰ ਸਾਰਾ ਸਮਝਾਇਆ ਗਿਆ ਤੇ ਵੀ ਜੇ ਤੁਸੀਂ ਸਮਾਨ ਜਿਹੜਾ ਆਪਦਾ ਰੁਜ਼ਗਾਰ ਚਲਾਉਣਾ ਹੈਗਾ, ਉਹਦੇ ਵਿੱਚ ਅੰਦਰ ਅੰਦਰ ਚਲਾਓ, ਨਾ ਕਿ ਤੁਸੀਂ ਵੱਡੀਆਂ ਪਾਈਪਾਂ ਲੋਡ ਕਰੋਗੇ ਜਾਂ ਕੋਈ ਸਰੀਆ ਲੋਡ ਕਰਕੇ ਲੈ ਕੇ ਜਾਓਗੇ।
ਵਿੱਚ ਪਿਛਲੇ ਦਿਨ ਇੱਕ ਮਾਮਲਾ ਵੀ ਦਰਜ ਹੋਇਆ ਸੀਗਾ ਵੀ ਦੋ ਰੇਹੜੀਆਂ ਜਿਹੜੀਆਂ ਫੜੀਆਂ ਗਈਆਂ ਸੀ, ਉਹ ਮੋਟਰਸਾਈਕਲ ਵੀ ਚੋਰੀ ਦੇ ਸੀ। ਇਸ ਤਰ੍ਹਾਂ ਦੇ ਜੇ ਕੋਈ ਹੈਗੇ ਉਹ ਵੀ ਚੈੱਕ ਕਰੋਗੇ?
ਦੇਖੋ, ਉਹ ਵੀ ਅਸੀਂ ਚੈੱਕ ਕਰ ਰਹੇ ਹਾਂ, ਨਾਲ ਨਾਲ ਇਹਨਾਂ ਨੂੰ ਦੱਸਤਾ ਵੀ ਜੇਕਰ ਕੋਈ ਚੋਰੀ ਦਾ ਫੜਿਆ ਗਿਆ, ਉਹਦੇ ਨਾਲ ਅਸੀਂ ਉੱਤੇ ਉਸ ਨੂੰ ਲਾਉਣ ਜਿਹੜੀ ਵੀ ਡਿਊਟੀ ਮੁਤਾਬਕ ਅਫੈਂਸ ਬਣਦਾ, ਉਹ ਮੁਕੱਦਮਾ ਦਰਜ ਕਰਾਇਆ ਜਾਊਗਾ।
ਲਾਇਸੈਂਸ ਹੈ ਨਹੀਂ ਇਹਨਾਂ ਕੋਲ ਕਿਸੇ ਕੋਲ ਵੀ ਜੀ।
ਆਰਸੀ ਤੇ ਲਾਇਸੈਂਸ ਦੋਵੇਂ।
ਦੇਖੋ, ਮੋਟਰਸਾਈਕਲ ਦਾ ਕੁਝ ਕੁ ਕੋਲੇ ਆਰਸੀਆਂ ਹੈਗੀਆਂ ਹੈਗੀਆਂ, ਕੁਝ ਜਿਹੜੇ ਪਾਸਿੰਗ ਕਰਾਉਣ ਵਾਲੇ ਹੈਗੇ, ਉਹ ਵੀ ਇਹਨਾਂ ਨੂੰ ਵਾਰਨਿੰਗ ਦਿੱਤੀ ਹੈਗੀ ਵੀ ਜਾਂ ਤਾਂ ਆਪਦੇ ਮੋਟਰਸਾਈਕਲ ਪਾਸਿੰਗ ਕਰਾ ਲਓ, ਆਹ ਲਾਇਸੈਂਸ ਵੀ ਬਣਵਾਓ। ਇਹਨਾਂ ਕੋਲ ਇੱਕ ਇੱਥੇ ਜਿੰਨੇ ਬੰਦੇ ਆਏ ਸੀ, ਉਹਨਾਂ ਕੋਲ ਸਿਰਫ ਦੋ ਕੋਲੇ ਲਾਇਸੈਂਸ ਸੀਗੇ। ਉਹਨਾਂ ਨੂੰ ਦੱਸਤਾ ਵੀ ਜਾਂ ਤਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਆਪਦਾ ਲਾਇਸੈਂਸ ਬਣਵਾ ਲਓ, ਵਰਨਾ ਨਹੀਂ ਕਾਰਵਾਈ ਸਾਡੀ ਕੰਟੀਨਿਊ ਜਾਰੀ ਰਹੂਗੀ।
ਹੁਣ ਜਿਵੇਂ ਮੋਟਰਸਾਈਕਲ ਹੈ, ਇਹ ਤੇ ਜੇ ਟ੍ਰਿਪਲ ਸਵਾਰੀ ਬਹਾ ਲਈਏ ਤਾਂ ਉਹਦਾ ਚਲਾਨ ਹੋ ਜਾਂਦਾ, ਬੈਨ ਹੈ, ਪਰ ਇਹ ਤਾਂ ਰੇਹੜੀ ਮੁੜਾ ਕੇ 6 6 7 7 ਬਾਈ ਬੈਠੇ
ਦੇਖੋ।